ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ, ਸਵਾਗਤ ਹੈ ਤੁਹਾਡਾ ਲਾਈਵ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਤੇ ਸ਼ਾਮ ਦਾ ਟਾਈਮ ਹੈ, ਚਾਹ ਪਾਣੀ ਪੀ ਲਿਆ ਤੇ ਭਾਂਡੇ ਵਗੈਰਾ ਕੁਝ ਧੋ ਲਏ ਨੇ, ਕੁਝ ਧੋਣੇ ਵਾਲੇ ਆ ਤੇ ਦਾਲ ਸਾਡੀ ਬਣ ਰਹੀ ਆ। ਤੇ ਸਲਾਹ ਬਣਾਈ ਆ ਗਜਰੇਲਾ ਬਣਾਉਣ ਦੀ। ਗਾਜਰਾਂ ਕੱਦੂਕਸ ਕਰ ਲਈਆਂ ਨੇ ਕਿਉਂਕਿ ਪਈਆਂ ਹੋਈਆਂ ਸੀਗੀਆਂ, ਸ਼ਹਿਰੋਂ ਲਿਆਂਦੀਆਂ ਸੀਗੀਆਂ, ਮੰਡੀ ਗਏ ਸੀ ਇੱਕ ਦਿਨ। ਤੇ ਬਣਾਉਂਦੇ ਆ ਗਜਰੇਲਾ। ਕੜਾਹੀ 'ਚ ਪਾਤੀਆਂ ਆਪਾਂ ਗਾਜਰਾਂ, ਇਹਨੂੰ ਬਿਨਾਂ ਤੇਲ ਤੋਂ ਭੁੰਨਾਂਗੇ ਕਿਉਂਕਿ ਤੇਲ ਨਹੀਂ ਵਿੱਚ ਪਾਉਣਾ, ਕਿਉਂਕਿ ਜਿਹੜਾ ਵਿੱਚ ਪਾਣੀ ਹੈ ਉਹ ਸਾਰਾ ਆਪਾਂ ਸੋਲਣਾ ਹੈ। ਇੱਕ ਗਾਜਰਾਂ ਸਾਡੀ ਸੁੱਕੀਆਂ ਰਹਿਣ, ਚੰਗੀ ਤਰ੍ਹਾਂ ਭੁੰਨਾਂਗੇ ਗਾਜਰਾਂ ਨੂੰ। ਦੇਖੋ, ਗਾਜਰਾਂ ਦਾ ਜਿਹੜਾ ਪਾਣੀ ਆ ਉਹ ਸੁੱਕਣ ਲੱਗ ਪਿਆ। ਚੁੱਲ੍ਹੇ ਤੇ ਬਣਾ ਰਹੀ ਹਾਂ। ਜਦੋਂ ਗਾਜਰਾਂ ਸਾਡਾ ਪਾਣੀ ਜਿਹੜਾ ਸਾਰਾ ਸੁੱਕ ਜਾਏਗਾ ਤਾਂ ਅਸੀਂ ਇਹਦੇ ਵਿੱਚ ਦੁੱਧ ਪਾਵਾਂਗੇ। ਕਿ ਦੁੱਧ ਵਿੱਚ ਹੀ ਬਣਾਵਾਂਗੇ ਆਪਾਂ, ਕੋਈ ਵੀ ਡਰਾਈ ਫਰੂਟ ਵਗੈਰਾ ਕੁਝ ਨਹੀਂ ਆਪਾਂ ਪਾਵਾਂਗੇ। ਪਾਣੀ ਸਾਡਾ ਸੁੱਕ ਗਿਆ ਤਾਂ ਹੁਣ ਦੁੱਧ ਪਾਤਾ, ਕਿੱਲੋ ਦੁੱਧ ਹੈ। ਤੇ ਦੁੱਧ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਦਾਲ ਸਾਡੀ ਬਣ ਗਈ ਹੈ ਤੇ ਆਪਾਂ ਗੰਢੇ, ਲਸਣ, ਅਦਰਕ ਕੱਟ ਲਏ ਨੇ ਤੇ ਉਸ ਤੜਕਾ ਲਗਾਉਂਦੇ ਹਾਂ। ਕੜਾਹੀ 'ਚ, ਫਰਾਈ ਪੈਨ 'ਚ ਪਾਤਾ ਤੇਲ, ਤਾਂ ਤੇਲ ਨੂੰ ਕਰਾਂਗੇ ਆਪਾਂ ਗਰਮ ਸ਼ਰਮ ਚੰਗੀ ਤਰ੍ਹਾਂ। ਇਹਨਾਂ ਨੂੰ ਗਰਮ ਕਰਕੇ ਅਸੀਂ ਵਿੱਚ ਮਸਾਲੇ ਪਾਵਾਂਗੇ ਸਾਬਤੇ ਮਿਰਚ, ਜੀਰਾ, ਤੇਜ਼ ਪੱਤਾ ਔਰ ਹਿੰਗ। ਸਭ ਤੋਂ ਪਹਿਲਾਂ ਅਸੀਂ ਤੇਜ਼ ਪੱਤਾ ਪਾਵਾਂਗੇ, ਨਾਲ ਹੀ ਪਾਤੇ ਮਸਾਲੇ ਆਪਾਂ। ਨਾਲ ਹੀ ਆਪਾਂ ਪਾ ਦਾਂਗੇ ਅਦਰਕ ਤੇ ਨਾਲ ਹੀ ਪਾ ਦਾਂਗੇ ਲਸਣ। ਇਸ ਨੂੰ ਭੁੰਨਾਂਗੇ ਆਪਾਂ ਦੋ ਤੋਂ ਚਾਰ ਮਿੰਟ। ਭੁੰਨਣ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਪਿਆਜ਼ ਤੇ ਪਿਆਜ਼ਾਂ ਨੂੰ ਵੀ ਭੁੰਨਾਂਗੇ। ਤੇ ਬਾਹਰ ਸਾਡਾ ਬਣ ਰਿਹਾ ਗਜਰੇਲਾ। ਦਿਓਰ ਮੇਰਾ ਬਾਜੀ ਆ ਗਏ ਸੀਗੇ, ਉਹਨਾਂ ਨੂੰ ਮੈਂ ਕਹਿਤਾ ਤੁਸੀਂ ਦੇਖੋ ਗਜਰੇਲੇ ਨੂੰ, ਹਿਲਾਈ ਜਾਇਓ, ਮੈਂ ਅੰਦਰ ਤੜਕਾ ਲਗਾ ਲੈਂਦੀ, ਤੜਕੇ ਤਿਆਰੀ ਕਰ ਲੈਂਦੀ ਆ।
ਲੋ ਜੀ, ਆਪਾਂ ਪਿਆਜ਼ ਵੀ ਪਾਤੇ ਨੇ, ਇਹਨੂੰ ਭੁੰਨਾਂਗੇ। ਤੇ ਸਾਡੀ ਦਾਲ ਵੀ ਬਣ ਗਈ ਆ। ਵਿੱਚ ਇਲਾਇਚੀ ਵਗੈਰਾ ਪਾਈ ਹੋਈ ਸੀਗੀ। ਟਮਾਟਰ ਕਰ ਲਿਆ ਗ੍ਰੈਂਡ ਤੇ ਉਹਨਾਂ ਨੂੰ ਵੀ ਵਿੱਚ ਪਾਤਾ। ਇਹਨਾਂ ਨੂੰ ਭੁੰਨਾਂਗੇ ਚੰਗੀ ਤਰ੍ਹਾਂ, ਜਿੰਨਾ ਟਾਈਮ ਤੱਕ ਸਾਡਾ ਤੇਲ ਹੈ ਨਹੀਂ ਅਲੱਗ ਹੁੰਦਾ ਤੜਕੇ ਤੋਂ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰਨਾ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲ ਸਕੇ। ਤੇ ਸਾਡੇ ਭੁੱਜ ਰਹੇ ਆ ਤੜਕਾ, ਤੇ ਕਲਰ ਕਿੰਨਾ ਸੋਹਣਾ ਆ ਰਿਹਾ। ਤੇ ਨਮਕ ਪਾਤਾ। ਨਮਕ ਪਾਉਣ ਜਿਹੜਾ ਟਮਾਟਰ ਹੈ ਉਹ ਛੇਤੀ ਭੁੱਜ ਜਾਏਗਾ। ਦਾਲ ਵਿੱਚ ਵੀ ਮੈਂ ਹਲਦੀ, ਮਿਰਚ ਤੇ ਮਸਾਲਾ ਪਾਇਆ ਹੋਇਆ ਪਹਿਲਾਂ ਵੀ, ਨਮਕ ਵੀ ਪਾਇਆ ਹੋਇਆ, ਇਸ ਕਰਕੇ ਮੈਂ ਥੋੜ੍ਹਾ ਜਿਹਾ ਵਿੱਚ ਪਾਇਆ। ਲੋੜ ਪੈਗੀ ਤਾਂ ਆਪਾਂ ਬਾਅਦ 'ਚੋਂ ਹੋਰ ਪਾ ਲਾਂਗੇ। ਤੇ ਵਿੱਚੋਂ ਕਾਲੀਆਂ ਮਿਰਚਾਂ ਕੱਢ ਲਈਆਂ ਕਿਉਂਕਿ ਬੇਟੇ ਮੇਰੇ ਨੇ ਖਾਣੀ ਆ ਦਾਲ ਤੇ ਉਹਨੂੰ ਪਸੰਦ ਨਹੀਂ ਆ ਕਾਲੀ ਮਿਰਚ, ਇਸ ਕਰਕੇ। ਤੇ ਪਾਤੀ ਹਰੀ ਮਿਰਚ ਤੇ ਇਸਨੂੰ ਭੁੰਨਾਂਗੇ। ਲਓ ਜੀ, ਸਾਡੇ ਤੜਕਾ ਬਣ ਕੇ ਹੋ ਗਿਆ, ਭੁੱਜ ਗਿਆ ਤੇ ਆਪਾਂ ਪਾਤਾ ਦਾਲ ਵਿੱਚ। ਇੱਥੇ ਮੇਰੇ ਤੋਂ ਇੱਕ ਗਲਤੀ ਹੋਈ, ਮੈਂ ਮੇਥੀ ਪਾਉਣਾ ਭੁੱਲ ਗਈ ਸੀਗੀ।
ਥੋੜਾ ਲੱਗਦਾ ਦਾਲ ਹੁਣ।
ਤੇ ਡੈਡੀ ਤੇ ਰਿੱਕੀ ਭਾਜੀ ਬਾਹਰ ਬੈਠੇ ਹੋਏ ਨੇ ਚੁੱਲ੍ਹੇ ਲਾਗੇ।
ਪਰ ਜੇ ਉਹਨੇ ਸੀ ਪੀ ਵੀ ਸੀ ਲਿਖਿਆ, ਫਿਰ ਪਾਣੀ ਦਾ ਪੈਪ ਨਹੀਂ ਆਉਣਾ ਸੀ। ਸੀ ਪੀ ਵੀ ਸੀ ਵਿੱਚ ਪਾਣੀ ਦਾ ਪੈਪ ਨਹੀਂ ਲੱਗਦਾ, ਇੰਚੀ ਦਾ ਲੱਗਣਾ ਸੀ।
ਕੀ ਪਤਾ ਕੀ ਕੀਤਾ ਉਹਨੇ। ਤੂੰ ਸਮਾਨ ਦੇਖ ਕੇ ਆਇਆ?
ਮੈਂ ਦੇਖ ਕੇ ਆਇਆ ਸਮਾਨ। ਮੈਂ ਤਾਂ ਜਵਾਬ ਹੀ ਦੇ ਦਿੱਤਾ ਸੀ ਉਹਨੂੰ। ਮੈਂ ਕਰਾ ਦੋ, ਮੇਰੇ ਤੋਂ ਨਹੀਂ ਟਾਈਮ ਹੈਗਾ। ਮੈਂ ਕਿਹਾ ਹੂੰ। ਮੈਂ ਕਿਹਾ ਜਿਹਨੇ ਸਮਾਨ ਲਿਖਿਆ।
ਲਓ ਜੀ, ਸਾਡਾ ਜਿਹੜਾ ਦੁੱਧ ਪਾਇਆ ਸੀਗਾ ਗਜਰੇਲੇ ਦਾ ਸਾਰਾ ਸੁੱਟ ਗਿਆ ਤੇ ਹੋਰ ਵੀ ਸੇਕ ਲਗਾਵਾਂਗੇ। ਮਿੱਠਾ ਪਾਤਾ ਬਾਹਰ ਤੇ ਆਟਾ ਗੁੰਨ ਲੈਂਦੇ ਹਾਂ ਆਪਾਂ। ਆਟੇ ਵਿੱਚ ਮੈਂ ਨਮਕ ਤੇ ਰਿਫਾਇੰਡ ਪਾਇਆ। ਇਸ ਤਰ੍ਹਾਂ ਆਟਾ ਗੁੰਨਣ ਨਾਲ ਜਿਹੜੀ ਰੋਟੀ ਹੈ ਬਹੁਤ ਸੋਹਣੀ ਬਣਦੀ ਹੈ, ਚਿੱਟੀ ਰੋਟੀ ਬਣਦੀ ਆ। ਆਪਾਂ ਗੁੰਨ ਲਈ ਆਟਾ।
ਪਲੀਜ਼ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਜ਼ਰੂਰ ਕਰਿਆ ਕਰੋ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਕੋਈ ਗਲਤੀ ਵੀ ਲੱਗਦੀ, ਉਹ ਵੀ ਦੱਸਿਆ ਕਰੋ ਸਾਨੂੰ ਕਮੈਂਟ ਕਰਕੇ, ਤਾਂ ਜੋ ਆਪਾਂ ਵੀਡੀਓ ਬਣਾਉਣ 'ਚ ਸੁਧਾਰ ਕਰ ਸਕੀਏ ਹੋਰ ਵੀ ਜ਼ਿਆਦਾ। ਲਓ ਜੀ, ਸਾਡਾ ਆਟਾ ਗੁੰਨ ਕੇ ਹੋ ਗਿਆ ਤਿਆਰ। ਹੁਣ ਆਪਾਂ ਲਾ ਲਈਏ ਗਰਮਾ ਗਰਮ ਰੋਟੀਆਂ ਤੇ ਸਾਡਾ ਗਜਰੇਲਾ ਵੀ ਬਣ ਕੇ ਹੋ ਗਿਆ ਤਿਆਰ। ਚਲੋ ਠੀਕ ਆ ਜੀ, ਮਿਲਦੇ ਹਾਂ ਨੈਕਸਟ ਬਲੌਗ 'ਚ। Thank you, bye bye.